ਅੱਜ ਜਲੰਧਰ ਸ਼ਹਿਰ ਦੇ ਵਿੱਚ ਕੁੱਲ ਗਿਆਰਾਂ ਥਾਵਾਂ ਤੇ ਕੈਸੋ ਕਰਾਇਆ ਜਾ ਰਿਹਾ ਹੈ, ਜਿਸ ਦੀ ਕੀ ਸੁਪਰਵਿਜ਼ਨ ਹਰ ਥਾਂ ਦੀ ਇੱਕ ਏਸੀਪੀ ਰੈਂਕ ਅਫਸਰ ਵੱਲੋਂ ਕੀਤੀ ਜਾ ਰਹੀ ਹੈ। ਮੇਰੇ ਵੱਲੋਂ ਇੱਥੇ ਏਸੀਪੀ ਵੈਸਟ ਦੇ ਅਧੀਨ ਜੋ ਅ, ਕੈਸੋ ਕਰਾਇਆ ਜਾ ਰਿਹਾ ਹੈ, ਉਹਦੀ ਸੁਪਰਵਿਜ਼ਨ ਤੇ ਕੈਸੋ ਦੇ ਲਈ ਮੈਂ ਵੀ ਇੱਥੇ ਪਹੁੰਚੀ ਹਾਂ।
ਮੈਮ, ਨਸ਼ਾ ਵੀ ਬਰਾਮਦ ਹੋਇਆ, ਉਹਦੇ ਬਾਰੇ ਦੱਸ ਦਿਓ।
ਸੋ ਅਜੇ ਅ- ਅਜੇ ਆਪਾਂ ਗਿਆਰਾਂ ਥਾਵਾਂ ਤੇ ਅੱਜ ਆਪਰੇਸ਼ਨ ਕਰਾ ਰਹੇ ਹਾਂ।
ਇੱਕ ਮਿੰਟ ਯਾਰ।
ਸੋ ਇਹਦੇ ਵਿੱਚ ਜਿਹੜੀ ਵੀ ਅਚੀਵਮੈਂਟ ਆਂਦੀ ਹੈ, ਉਹ ਆਪਾਂ ਤੁਹਾਡੇ ਨਾਲ ਚਾਰ ਵਜੇ ਤੱਕ ਸ਼ੇਅਰ ਕਰਦੇ ਹਾਂ। ਸੋ ਬੇਸਿਕਲੀ ਮੈਂ ਇੱਥੇ ਦੱਸਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਕਿ ਜਿਹੜੀ ਅ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਜੋ ਹਦਾਇਤਾਂ ਹਨ ਤੇ ਜੋ ਇੱਕ ਨਸ਼ਿਆਂ ਖਿਲਾਫ ਇੱਕ ਵਾਰ ਆਪਾਂ ਸ਼ੁਰੂ ਕੀਤੀ ਹੈ, ਇੱਕ ਜਿਹੜਾ ਯੁੱਧ ਸ਼ੁਰੂ ਕੀਤਾ ਹੈ, ਉਹਦੇ ਤਹਿਤ ਆਪਾਂ ਜਲੰਧਰ ਕਮਿਸ਼ਨਰੇਟ ਦੇ ਜਿਹੜੇ ਆਪਣੇ ਹੌਟਸਪੌਟਸ ਹੈ, ਉਹਨਾਂ ਤੇ ਕੈਸੋ ਆਪਰੇਸ਼ਨ ਕਰਾ ਕੇ ਇਸ ਦੇ ਵਿੱਚ ਅੱਗੇ ਆਪਣੀ ਆਪਣੀ ਇੰਟੈਂਸ਼ਨ ਹੈ ਕਿ ਵੱਧ ਤੋਂ ਵੱਧ ਰਿਕਵਰੀ ਕੀਤੀ ਜਾਏ, ਵੱਧ ਤੋਂ ਵੱਧ ਐਫ ਆਈ ਆਰ ਦਰਜ ਕੀਤੀਆਂ ਜਾਣ।
ਮੈਮ,
ਸੋ ਇਹ ਇੱਕ
ਇੱਕ ਮਿੰਟ।
ਇੱਕ ਮਿੰਟ ਯਾਰ।
ਇਹ ਇੱਕ ਇੱਕ ਦਿਨ ਤੱਕ ਹੀ ਸੀਮਿਤ ਨਹੀਂ ਹੈ। ਸੋ ਅਸੀਂ ਇਸ ਦੇ ਵਿੱਚ ਜੋ ਨਸ਼ਿਆਂ ਦੇ ਖਿਲਾਫ ਦੀ ਕਾਰਵਾਈ ਹੈ, ਇਸ ਦੇ ਵਿੱਚ ਸਾਡੇ ਵੱਲੋਂ ਹਰ ਦਿਨ ਦੀ ਇੱਕ ਪਲਾਨਿੰਗ ਕੀਤੀ ਗਈ ਹੈ ਕਿ ਅਸੀਂ ਕਿੱਥੇ ਇਸ 'ਚ ਕਾਰਵਾਈ ਕਰਨਾ ਚਾਹੁੰਦੇ
ਅੱਛਾ,
ਅੱਛਾ ਮੈਮ,
ਹਾਂ।
ਜਿਹੜੇ ਮੈਮ ਨਸ਼ਾ, ਜਿਨ੍ਹਾਂ ਤੋਂ ਨਸ਼ਾ ਪ੍ਰਾਪਤ ਹੋ ਰਿਹਾ ਹੈਗਾ ਹੈ, ਜੋ
ਕਿੰਨੇ ਲੋਕ ਰਾਉਂਡ ਅਪ ਕੀਤੇ ਗਏ? ਕਿੰਨੇ ਲੋਕ
ਤੇ ਹਾਲੇ ਤੱਕ ਮੈਮ ਬਰਾਮਦਗੀ ਕੀ ਹੋਈ ਹੈ ਤੇ ਕਿਹੜੇ ਕਿੰਨੇ ਕਿੰਨੇ ਬੰਦੇ ਰਾਉਂਡ ਅਪ ਹੋਏ ਨੇ, ਕਿਹੜੇ ਕਿਹੜੇ ਇਲਾਕੇ 'ਚ ਹੋਏ ਨੇ, ਦੱਸਿਓ।
ਨਸ਼ਾ ਵੇਚ ਰਹੇ ਨੇ, ਕਿ ਉਹਨਾਂ ਦੇ ਘਰ ਦੇ ਉੱਪਰ ਵੀ ਪੀਲਾ ਪੰਜਾ ਚੱਲੇਗਾ ਅੱਜ ਜਲੰਧਰ ਦੇ ਵਿੱਚ?
ਅੱਜ ਆਪਣਾ ਮੈਂ ਦੱਸਿਆ ਜਿਵੇਂ ਤੁਹਾਨੂੰ, ਗਿਆਰਾਂ ਥਾਵਾਂ ਤੇ ਆਪਾਂ ਕੈਸੋ ਕਰਾ ਰਹੇ ਹਾਂ ਤੇ ਇਹਦੀ ਜੋ ਰਿਕਵਰੀਜ਼ ਹੈ, ਉਹ ਆਪਾਂ ਸ਼ਾਮ ਤੱਕ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਮੈਡਮ, ਗਿਆਰਾਂ ਥਾਵਾਂ
ਤੇ ਪੰਜ ਡੀ ਪੰਜ ਏਸੀਪੀ ਰੈਂਕ ਅਫਸਰ ਹਰੇਕ ਆਪਣੇ ਏਰੀਆ ਦੇ ਕੈਸੋ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਹਨ।
ਅੱਛਾ, ਪੀਲਾ ਪੰਜਾ ਵੀ ਮੈਮ ਚੱਲੇਗਾ ਜੇਕਰ ਕਿਸੇ ਕੋਲ ਨਸ਼ਾ ਬਰਾਮਦ ਹੁੰਦਾ ਹੈ ਜਾਂ ਫਿਰ ਕਨਫਰਮ ਹੁੰਦਾ ਕਿ ਇਹ ਨਸ਼ਾ ਤਸਕਰ ਹੈਗਾ ਹੈ?
ਮੈਮ, ਜਿਸ ਤਰੀਕੇ ਨਾਲ ਬਾਕੀ ਜਿਹੜੇ ਪੰਜਾਬ ਦੇ ਬਾਕੀ ਇਲਾਕੇ ਵੇਖਣ ਨੂੰ ਆ ਰਿਹਾ।
ਜਲੰਧਰ ਤੇ ਵੈਸਟ ਇਲਾਕੇ ਦੀ ਗੱਲ ਕਰੀਏ ਜਾਵੇ ਮੈਮ, ਇਹ ਵੀ ਜਲੰਧਰ ਦਾ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ ਹੈ। ਕੁਝ ਹੌਟ ਸਪੌਟ ਹੈਗੇ ਨੇ ਇੱਦਾਂ ਦੇ ਜਿਨ੍ਹਾਂ ਨੂੰ ਲੈ ਕੇ ਖਾਸ ਤੁਹਾਡੀ ਪੁਲਿਸ ਦੀ ਮੁਸਤੈਦੀ ਜਿਹੜੀ ਉੱਥੇ ਹੋਵੇਗੀ?
ਜੀ ਜੀ ਬਿਲਕੁਲ ਬਿਲਕੁਲ, ਇਹ ਪੂਰੀ ਜੀ ਮੁਸਤੈਦੀ ਦੇ ਨਾਲ ਇੱਥੇ ਵਧੀਆ ਅਸੀਂ ਆਪਰੇਸ਼ਨ ਕਰਾਂਗੇ ਤੇ ਸ਼ਾਮ ਤੱਕ ਇੱਕ ਵਾਰ ਤੁਹਾਡੇ ਨਾਲ ਆਪਾਂ ਸ਼ੇਅਰ ਵੀ ਕਰ ਲਾਂਗੇ ਕਿ ਅੱਜ ਦੇ ਦਿਨ ਦੇ ਆਪਣੀ ਕੀ ਰਿਕਵਰੀ ਹੋਈ, ਕਿੰਨੀ ਐਫ ਆਈ ਆਰ ਦਰਜ ਹੋਈ ਆ ਤੇ ਕੀ ਇਸ ਦੇ ਵਿੱਚ ਕੰਮ ਹੋਇਆ।
ਅੱਛਾ ਮੈਮ, ਇੱਕ ਉਪ- ਉਪਕਾਰ ਨਗਰ ਦੇ ਵਿੱਚ ਸਵੇਰੇ ਰੇਡ ਕੀਤੀ ਸੀ, ਉੱਥੋਂ ਵੀ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਹੈਗਾ, ਅ, ਉਹਦੇ ਕੋਲੋਂ ਕੀ ਬਰਾਮਦਗੀ ਹੋਈ ਹੁਣ?
ਠੀਕ ਹੈ ਜੀ, ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਠੀਕ ਹੈ।
ਮੈਡਮ, ਗਿਆਰਾਂ ਇਲਾਕੇ ਤੁਸੀਂ ਕਿਹਾ ਸਰਚ ਕਰ ਰਹੇ ਹੋ, ਕਿਹੜੇ ਕਿਹੜੇ ਇਲਾਕੇ ਥੋੜਾ ਸ਼ੇਅਰ ਕਰ ਦਿਓ।
ਅ, ਜਿਵੇਂ ਭਾਰਗੋ ਕੈਂਪ 'ਚ ਹੈਗਾ, ਪੰਜੋ ਸਬ ਡਿਵੀਜ਼ਨ ਦੇ ਵਿੱਚ ਅਸੀਂ ਦੋ ਦੋ ਹੌਟਸਪੌਟਸ ਲੱਭ ਕੇ ਉਹਨਾਂ ਦੇ ਵਿੱਚ ਆਪਾਂ ਅੱਗੇ ਕਾਸੋ ਕਰਾ ਰਹੇ ਹਾਂ।
ਮੈਮ ਮੈਮ ਇਹੋ ਜਿਹੇ ਜਿਹੜੇ ਆਪਰੇਸ਼ਨ ਹੈਗੇ, ਜਿਹੜੇ ਛੋਟੇ ਛੋਟੇ ਆਪਣੇ ਸਮਗਲਰ ਜਾਂ ਫਿਰ ਜਿਹੜੇ ਨਸ਼ਾ ਤਸਕਰ ਕਰਦੇ ਨੇ, ਵੱਡੇ ਜਿਹੜੇ ਮਗਰਮੱਛ ਨੇ, ਉਹਨਾਂ ਨੂੰ ਫੜਨ ਲਈ ਕਿੰਨੇ ਕੁ ਆਪਣੇ ਹੈਲਪਫੁਲ ਹੈ ਜਿਹੜੇ ਆਪਰੇਸ਼ਨ ਹੈਗੇ ਨੇ ਇੱਧਰ?
ਠੀਕ। ਦੇਖੋ, ਇਸ ਦੇ ਵਿੱਚ ਬਹੁਤ ਵਧੀਆ ਤੁਸੀਂ ਪੁੱਛਿਆ। ਇਸ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਵਿੱਚ ਕਿੱਥੋਂ ਇਹਨਾਂ ਦੀ ਇੱਕ ਸਪਲਾਈ ਲਾਈਨ ਚੱਲ ਰਹੀ ਹੈ।
ਮਾਈਕ ਥੋੜਾ ਡਾਊਨ ਕਰ ਲਿਆ ਰਾਜੂ, ਮਾਈਕ ਡਾਊਨ ਕਰ ਲੈ ਥੋੜਾ।
ਸੋ ਪਹਿਲਾ ਸਾਡਾ ਫੋਕਸ ਹੈਗਾ ਜਿਹੜੀ ਸਟਰੀਟ ਲੈਵਲ ਦੀ ਕੋਈ ਵੀ ਪੈਡਲਿੰਗ ਹੈਗੀ ਹੈ, ਉਹਨੂੰ ਰੋਕਿਆ ਜਾਵੇ। ਉਸ ਤੋਂ ਅੱਗੇ ਦਾ ਜਿਹੜਾ ਸਾਡਾ ਆਪਰੇਸ਼ਨ ਦੇ ਵਿੱਚ ਫੋਕਸ ਰਹੇਗਾ, ਉਹੀ ਹੈ ਕਿ ਵੀ ਇਹਨਾਂ ਦੀ ਅੱਗੇ ਤੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹਨੂੰ ਆਪਾਂ ਕਹਿੰਦੇ ਹਾਂ, ਕਿ ਉਹ ਕਿੱਥੋਂ ਰਿਕਵਰੀਜ਼ ਹੋ ਰਹੀਆਂ ਹਨ, ਉਹ ਕਿੱਥੋਂ ਸਪਲਾਈ ਹੋ ਰਹੀ ਹੈ, ਉਸ ਚੇਨ ਨੂੰ ਪੂਰੀ ਤਰ੍ਹਾਂ ਚੋਕ ਕੀਤਾ ਜਾਏ। ਠੀਕ ਹੈ, thank you ਜੀ, thank you.
ਠੀਕ ਹੈ, thank you.
ਤਾਂ ਸੋ ਇਹ ਸਨ।